ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਖਨੌਰੀ ਬਾਰਡਰ ਮੁੜ ਹੋਇਆ ਤੱਤਾ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, Punjab ਤੇ ਹਰਿਆਣਾ ਦੀ ਹੱਦਾਂ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਪਿਛਲੇ 9.5 ਮਹੀਨਿਆਂ ਤੋਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਪੱਕਾ ਮੋਰਚਾ ਲਾਇਆ ਹੋਇਆ ਤੇ ਇਹ ਮੋਰਚਾ ਪਿਛਲੇ ਕੁਝ ਸਮੇਂ ਤੋਂ ਬੜੇ ਸ਼ਾਂਤਮਈ ਮਾਹੌਲ 'ਚ ਚੱਲ ਰਿਹਾ ਸੀ, ਪਰ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਸ ਨੂੰ ਤੇਜ਼ ਕਰਨ ਦਾ ਫੈਸਲਾ ਲਿਆ ਤੇ ਅੱਜ ਤੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਾ ਸੀ, ਪਰ ਉਹਨਾਂ ਦੇ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਪੁਲਿਸ ਉਹਨਾਂ ਨੂੰ ਹਿਰਾਸਤ 'ਚ ਲੈ ਲੈਂਦੀ ਹੈ, ਉੱਥੋਂ ਚੁੱਕ ਲੈਂਦੀ ਹੈ ਤੇ ਉਸ ਤੋਂ ਬਾਅਦ ਇੱਕ ਕਸ਼ਮਕਸ਼ ਦਾ ਮਾਹੌਲ ਹੈ ਉੱਥੇ ਦੇਖਣ ਨੂੰ ਮਿਲਦਾ ਹੈ। ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਇਹ ਮਰਨ ਵਰਤ ਦੇ ਪਿੱਛੇ ਕੀ ਕਾਰਨ ਨੇ ਤੇ ਜਦੋਂ ਪੁਲਿਸ ਚੁੱਕਦੀ ਹੈ ਤਾਂ ਉਸ ਤੋਂ ਬਾਅਦ ਕਿਹੋ ਜਿਹੇ ਹਾਲਾਤ ਉੱਥੇ ਬਣਦੇ?
ਦੇਖੋ, ਫਰਵਰੀ ਦੇ ਵਿੱਚ ਇਹ ਮੋਰਚਾ ਸ਼ੁਰੂ ਹੋਇਆ ਸੀ। ਸ਼ੰਭੂ ਤੇ ਖਨੌਰੀ 'ਚ ਦੋ ਥਾਵਾਂ ਤੇ ਲੱਗਿਆ ਸੀ। ਇਹ ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹਨਾਂ ਦਾ ਸਾਂਝਾ ਇਹ ਪੈਂਤੜਾ ਸੀ ਤੇ ਇਹਨਾਂ ਦਾ ਦਿੱਲੀ ਜਾਣ ਦਾ ਪ੍ਰੋਗਰਾਮ ਸੀ।
ਜੀ।
ਪਰ ਅੱਗੇ ਹਰਿਆਣਾ ਪੁਲਿਸ ਨੇ ਜਿਹੜੀਆਂ ਰੋਕਾਂ ਲਾ ਦਿੱਤੀਆਂ ਸੀ, ਜਿਸ ਕਰਕੇ ਇੱਕ ਸ਼ੰਭੂ ਬਾਰਡਰ ਤੇ ਤੇ ਇੱਕ ਖਨੌਰੀ ਤੇ, ਦੋ ਥਾਵਾਂ ਤੇ ਇਹਨਾਂ ਦਾ ਪੈਰਲਲ ਹੈ ਜਿਹੜਾ ਉਹ ਸੰਘਰਸ਼ ਹੈ, ਤਕਰੀਬਨ 9.5 ਮਹੀਨਿਆਂ ਦੇ ਕਰੀਬ ਹੋ ਗਏ ਉੱਥੇ ਚੱਲ ਰਿਹਾ ਸੀ।
ਜੀ।
ਜਿਵੇਂ ਤੁਸੀਂ ਕਿਹਾ ਕਿ ਅਲੱਗ-ਅਲੱਗ ਪੜਾਵਾਂ ਵਿੱਚ ਦੀ ਇਹ ਸੰਘਰਸ਼ ਹੈ ਜਿਹੜਾ ਗੁਜ਼ਰਦਾ ਹੈ, ਜਦੋਂ ਰੋਕੇ ਜਾਂਦੇ ਉਦੋਂ ਟਕਰਾਓ ਦਾ ਮਾਹੌਲ ਬਣਦਾ ਹੈ। ਸ਼ੁਭਕਰਨ ਦੀ ਮੌਤ ਹੁੰਦੀ ਹੈ ਇੱਥੇ, ਕਿਸਾਨ ਜੋ ਬਠਿੰਡਾ ਦੇ ਬੱਲੋ ਪਿੰਡ ਦਾ ਸੀਗਾ, ਤੇ ਉਸ ਤੋਂ ਬਾਅਦ ਫਿਰ ਇੱਕਦਮ ਇਹ ਜਿਹੜਾ ਠੰਡਾ ਪੈ ਜਾਂਦਾ।
ਬਿਲਕੁਲ।
ਉਹ ਰੈਗੂਲਰ ਇਹ ਸੰਘਰਸ਼ ਜਾਰੀ ਸੀ ਤੇ ਹੁਣ ਇਹਨਾਂ ਨੇ ਆਪਣਾ ਜਿਹੜਾ ਅਗਲਾ ਪ੍ਰੋਗਰਾਮ, ਦੋ ਪ੍ਰੋਗਰਾਮ ਆਤਿਸ਼ ਦਿੱਤੇ ਹੋਏ ਸੀ। ਇੱਕ ਸੀਗਾ ਇਹਨਾਂ ਦਾ 6 ਦਸੰਬਰ ਦਾ ਪ੍ਰੋਗਰਾਮ ਕਿ ਇਹਨਾਂ ਨੇ ਦਿੱਲੀ ਵੱਲ ਕੂਚ ਕਰਨਾ ਸੀ ਔਰ ਇਹਨਾਂ ਨੇ ਇਹ ਵੀ ਰਿਲੈਕਸ ਕੀਤਾ ਸੀ ਕਿ ਅਸੀਂ ਉੱਥੇ ਆਪਣੀਆਂ ਕੋਈ ਟਰੈਕਟਰ ਟਰਾਲੀਆਂ ਜਾਂ ਨਹੀਂ ਲੈ ਕੇ ਜਾਵਾਂਗੇ, ਬਲਕਿ ਜਥਿਆਂ ਦੇ ਰੂਪ ਦੇ ਵਿੱਚ ਇਹਨਾਂ ਦੇ ਦਿੱਲੀ ਜਾਣ ਦਾ ਪ੍ਰੋਗਰਾਮ ਸੀ ਤੇ ਦਿੱਲੀ ਰੋਕਣ ਦਾ ਵੀ ਨਾਲੋਂ ਨਾਲ ਪ੍ਰੋਗਰਾਮ ਇਹਨਾਂ ਨੂੰ ਦਿੱਲੀ ਪੁਲਿਸ ਦਾ ਬਣਿਆ ਹੋਇਆ ਸੀਗਾ।
ਜੀ। ਜੀ।
ਸੋ ਇਸੇ ਦੌਰਾਨ ਹੀ ਜਿਹੜਾ ਜਗਜੀਤ ਸਿੰਘ ਡੱਲੇਵਾਲ, ਜਿਹੜੇ ਬੀਕੇਯੂ ਸਿੱਧੂਪੁਰ ਹੈ ਉਹਦੇ ਸੂਬਾ ਪ੍ਰਧਾਨ ਵੀ ਨੇ ਤੇ ਐਸਕੇਐਮ ਨਾਨ ਪੋਲੀਟੀਕਲ ਆ ਉਹਦੇ ਸੀਨੀਅਰ ਆਗੂ ਵੀ ਨੇ, ਮੋਹਰੀਆਂ ਚੋਂ ਹੈਗੇ ਨੇ।
ਜੀ।
ਸੋ ਉਹ ਐਲਾਨ ਕਰਦੇ ਨੇ ਕਿ ਅਸੀਂ ਮਰਨ ਵਰਤ ਹੈ ਜਿਹੜਾ ਉਹ ਰੱਖਣਾ ਹੈ, ਅੱਜ ਤੋਂ ਜਿਹੜਾ ਸਟਾਰਟ ਹੋਣਾ ਸੀ 26 ਨਵੰਬਰ ਤੋਂ, ਔਰ 25 ਨਵੰਬਰ ਤੋਂ ਆਪਾਂ ਨੂੰ ਪਤਾ ਕਿ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ।
ਜੀ।
ਹੋ ਸਕਦਾ ਕਿ ਇਹ ਪਾਰਲੀਮੈਂਟ ਦੇ ਸੈਸ਼ਨ ਦੇ ਮੱਦੇਨਜ਼ਰ ਦੋਨੇ ਪ੍ਰੋਗਰਾਮ ਚਾਕ ਆਊਟ ਕੀਤੇ ਹੁਣ 6 ਦਸੰਬਰ ਵਾਲਾ ਵੀ, ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਵੀ ਬਾਅਦ ਚ ਖਤਮ ਹੋਣਾ 20 ਤਰੀਕ ਤੱਕ, ਤੇ ਇਹ ਜਿਹੜਾ ਮਰਨ ਵਰਤ ਵਾਲਾ ਇਹ ਵੀ ਕਿਉਂਕਿ ਪਾਰਲੀਮੈਂਟ 25 ਨੂੰ ਬੈਠ ਗਈ ਸੀ, ਇਸ ਕਰਕੇ 26 ਦਾ ਅੱਜ ਦਾ ਪ੍ਰੋਗਰਾਮ ਇਹਨਾਂ ਨੇ ਰੱਖਿਆ ਹੋਇਆ ਸੀ।
ਜੀ ਜੀ।
ਔਰ ਇਹਨਾਂ ਦੇ ਜਿਹੜੇ ਫੋਕਸ ਸੀਗਾ ਉਹ ਮੇਨ ਕੇਂਦਰ ਸਰਕਾਰ ਵੱਲ ਸੀ ਕਿ ਕਿਸਾਨਾਂ ਦੀਆਂ ਜਿਹੜੀਆਂ ਪੈਰਲਲ ਮੰਗਾਂ ਚੱਲਦੀਆਂ ਆ ਰਹੀਆਂ ਨੇ, ਚਾਹੇ ਉਹ MSP ਦੀ ਕਾਨੂੰਨੀ ਗਰੰਟੀ ਦਾ ਮਸਲਾ ਹੋਵੇ, ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨ ਦਾ ਇਸ਼ੂ ਹੋਵੇ, ਚਾਹੇ ਕਰਜ਼ਾ ਮਾਫੀ ਦਾ ਹੋਵੇ, ਚਾਹੇ ਜਿਹੜੀ ਇਲੈਕਟ੍ਰੀਸਿਟੀ ਬਿੱਲ ਸੀ ਉਹਦਾ ਇਸ਼ੂ ਹੋਵੇ, ਲਖੀਮਪੁਰ ਖੀਰੀ ਵਾਲਾ ਇਸ਼ੂ ਹੈ, ਇਸ ਤਰ੍ਹਾਂ ਜਿਹੜੇ ਪਰਾਲੀ ਪ੍ਰਦੂਸ਼ਣ ਨੂੰ ਲੈ ਕੇ ਜਿਹੜੇ ਕਿਸਾਨਾਂ ਤੇ ਪਰਚੇ ਦਰਜ ਹੁੰਦੇ ਆ, ਰੈੱਡ ਐਂਟਰੀਆਂ ਪੈਂਦੀਆਂ, ਉਹਦੇ ਵਿੱਚ ਉਹਨੂੰ ਬਾਹਰ ਰੱਖਣ ਦੀ ਗੱਲ ਹੋਵੇ, ਇਸ ਤਰ੍ਹਾਂ ਦੇ ਸਾਰੇ ਜਿੰਨੇ ਵੀ ਮਸਲੇ ਸੀ, ਜਿੰਨੀਆਂ ਵੀ ਮੰਗਾਂ ਸੀ, ਉਹ ਟੋਟਲੀ ਭਾਰਤ ਸਰਕਾਰ ਨਾਲ ਸੰਬੰਧਿਤ ਰੱਖਦੀਆਂ।
ਜੀ।
ਸੋ ਇਹਨਾਂ ਦਾ ਜਿਹੜਾ ਨਵਾਂ ਪ੍ਰੋਗਰਾਮ ਸੀ ਉਹ ਸੇਧਿਤ ਸੀਗਾ ਭਾਰਤ ਸਰਕਾਰ ਵੱਲੋਂ।
ਜੀ।
ਸੋ ਅੱਜ ਜਿਹੜਾ ਮਰਨ ਵਰਤ ਸ਼ੁਰੂ ਹੋਣਾ ਸੀ, ਮਰਨ ਵਰਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਹੈ ਕਿ ਪਟਿਆਲਾ ਪੁਲਿਸ ਨੇ ਸੁਬਹ ਹੀ ਸਵੇਰ 3:45 ਵਜੇ ਦੇ ਕਰੀਬ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ ਹੈਗਾ। ਉਸ ਟਾਈਮ ਉਹ ਟਰਾਲੀ ਦੇ ਵਿੱਚ ਸੁੱਤੇ ਪਏ ਸੀ ਜਿੱਥੇ ਉਹਨਾਂ ਦਾ ਬਣਾਇਆ ਹੋਇਆ ਸੀ ਰਿਹਾਇਸ਼ ਦਾ।
ਜੀ।
ਪੁਲਿਸ ਤਕਰੀਬਨ ਕਿਲੋਮੀਟਰ ਜਿਹੜੀ ਇੱਕ ਲੰਬੀ ਲਾਈਨ ਲੱਗੀ ਹੋਈ ਸੀ ਟਰਾਲੀਆਂ ਦੀ, ਉਹਨਾਂ ਦੇ ਕੋਲੋਂ ਗੁਜ਼ਰ ਕੇ ਜਾਂਦੀ ਹੈਗੀ ਹੈ। ਪੁਲਿਸ ਨੂੰ ਇਹ ਵੀ ਲੱਗਦਾ ਸੀ ਕਿ ਜੇ ਕਿਤੇ ਰੌਲਾ ਪੈ ਗਿਆ ਇੱਥੇ ਕਿਸੇ ਕਿਸਮ ਦਾ ਕੋਈ ਟਕਰਾਓ ਨਾ ਬਣੇ।
ਜੀ।
ਉਹਨਾਂ ਨੂੰ ਚੱਕਣ ਪਿੱਛੇ ਦਾ ਕਾਰਨ ਜਿਹੜੀ ਟਾਈਮਿੰਗ ਸੀ ਕਿ 3:45 ਵਜੇ ਤੇ ਪਹਿਲੇ ਦਿਨ ਹੀ ਕਿਉਂ ਚੁੱਕ ਲਿਆ ਗਿਆ।
ਜੀ।
ਸ਼ਾਇਦ Punjab ਸਰਕਾਰ ਨੂੰ ਲੱਗਦਾ ਹੋਵੇਗਾ ਕਿ ਜੇ ਮਰਨ ਵਰਤ ਸ਼ੁਰੂ ਹੋ ਜਾਂਦਾ ਹੈਗਾ ਤੇ ਹੌਲੀ ਹੌਲੀ ਕੀ ਇੱਥੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਵਧੇਗਾ।
ਜੀ ਬਿਲਕੁਲ।
ਇਕੱਠ ਵਧੇਗਾ ਤਾਂ ਫਿਰ ਮਰਨ ਵਰਤ ਦੇ ਵਿੱਚੋਂ ਲੋਕਾਂ ਦੇ ਇਕੱਠ ਦੇ ਵਿੱਚੋਂ ਉਹਨਾਂ ਨੂੰ ਪਿਕ ਕਰਨਾ ਸਾਨੂੰ ਮੁਸ਼ਕਲ ਹੋ ਜਾਏਗਾ, ਹੋਰ ਤਰ੍ਹਾਂ ਦੀਆਂ ਦਿੱਕਤਾਂ ਹੋ ਸਕਦੀਆਂ, ਕੋਈ ਨਵਾਂ ਕਲੈਸ਼ ਬਣ ਸਕਦਾ ਹੈ, ਕਲੈਸ਼ ਦੇ ਵਿੱਚ ਕੋਈ ਨਵਾਂ ਨੁਕਸਾਨ ਹੋ ਸਕਦਾ ਹੈਗਾ।
ਜੀ।
ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗਿਣਤੀਆਂ ਮਿੰਤੀਆਂ ਜਿਹੜੀਆਂ ਸੂਬਾ ਸਰਕਾਰ ਦੀਆਂ ਹੋਣਗੀਆਂ ਜਾਂ ਉਹਨਾਂ ਦੇ ਆਪਣੇ ਲੌਜਿਕ ਹੈ।
ਜੀ।
ਜਿਵੇਂ ਪਟਿਆਲਾ ਪੁਲਿਸ ਦਾ ਆਪਣਾ ਲੌਜਿਕ ਹੈ, ਉਹ ਕਹਿੰਦੇ ਕਿ ਜੀ ਇਹ ਸੀਨੀਅਰ ਆਗੂ ਨੇ, ਉਹਨਾਂ ਦੀ ਸਿਹਤ ਬਾਰੇ ਸੋਚਣਾ ਸਾਡਾ ਇੱਕ ਪਹਿਲਾ ਫਰਜ਼ ਹੈਗਾ ਸਿਕਿਉਰਿਟੀ ਦੇ ਐਂਗਲ ਤੋਂ, ਇਸ ਕਰਕੇ ਅਸੀਂ ਉਹਨਾਂ ਨੂੰ ਚੁੱਕਿਆ ਹੈਗਾ। ਜਿਹੜੀਆਂ ਦੂਸਰੀਆਂ ਧਿਰਾਂ ਨੇ ਉਹ ਇਸ ਦੇ ਟਾਈਮਿੰਗ ਤੇ ਪੁਆਇੰਟ ਆਊਟ ਕਰ ਰਹੀਆਂ ਨੇ। ਉਹ ਕਹਿੰਦੀ ਕਿ ਇਸ ਤਰ੍ਹਾਂ ਚੁੱਕ ਕੇ ਲੈ ਕੇ ਜਾਣਾ, ਉਹਨਾਂ ਨੇ ਟਰਾਲੀ ਦੇ ਵਿੱਚ ਬਹੁਤ ਸਾਰੇ ਉਹ ਕਹਿੰਦੇ ਚੀਜ਼ਾਂ ਨੂੰ ਪਾੜਿਆ ਵੀ ਗਿਆ ਉੱਥੇ, ਚੀਜ਼ਾਂ ਜਿਹੜੀਆਂ ਲਾਈਆਂ ਹੋਈਆਂ ਸੀ ਸਾਈਡਾਂ ਤੇ, ਕੱਪੜੇ ਵਗੈਰਾ, ਤੇ ਉਸ ਤਰ੍ਹਾਂ ਚੁੱਕ ਕੇ ਲੈ ਕੇ ਜਾਣਾ, ਉਹ ਤੇ ਇਤਰਾਜ਼ ਜ਼ਾਹਰ ਕਰਦੇ ਨੇ।
ਜੀ।
ਤੇ ਹੁਣ ਉਹਨਾਂ ਦੀ ਮੰਗ ਹੈਗੀ ਹੈ ਕਿ ਉਹਨਾਂ ਨੂੰ ਉੱਥੋਂ ਰਿਹਾ ਕੀਤਾ ਜਾਵੇ। ਔਰ ਪਟਿਆਲਾ ਪੁਲਿਸ ਨੇ ਉਹਨਾਂ ਨੂੰ DMC ਦੇ ਵਿੱਚ ਭਰਤੀ ਕਰਾਇਆ ਹੋਇਆ, ਕਿਉਂਕਿ ਜੇ ਮਰਨ ਵਰਤ ਉਹਨਾਂ ਦਾ ਵਾਧਾ ਸੀ ਉਹਨਾਂ ਨੂੰ ਲੱਗਦਾ। ਪਰ ਉਸ ਤੋਂ ਬਾਅਦ ਆਤਿਸ਼ ਜਿਹੜਾ ਨਵਾਂ ਪ੍ਰੋਗਰਾਮ ਉਹਨਾਂ ਨੇ ਦਿੱਤਾ ਹੈ ਅੱਜ 3 ਵਜੇ, ਉਹਨਾਂ ਨੇ ਕਿਹਾ ਕਿ ਸਾਡਾ ਇਹ ਚੀਜ਼ ਜਾਰੀ ਰਹੇਗੀ।
ਜੀ।
ਉਹਨਾਂ ਨੇ ਖਨੌਰੀ ਬਾਰਡਰ ਤੇ ਜਿਹੜੇ ਅੱਗੇ ਇੱਕ ਸੁਖਜੀਤ ਸਿੰਘ ਨਾਮ ਦੇ ਜਿਹੜੇ ਸਾਬਕਾ ਸੈਨਿਕ ਵੀ ਨੇ, ਉਹਨਾਂ ਨੂੰ ਉੱਥੇ ਮਰਨ ਵਰਤ ਤੇ ਬਿਠਾਇਆ ਹੈਗਾ। ਸੋ ਜਿਵੇਂ ਤੁਸੀਂ ਗੱਲ ਸ਼ੁਰੂ ਦੇ ਵਿੱਚ ਕੀਤੀ ਸੀ ਕਿ ਮਾਹੌਲ ਹੁਣ ਤੱਤਾ ਹੋ ਗਿਆ।
ਜੀ।
ਦੇਖੋ ਜਿਸ ਤਰ੍ਹਾਂ ਦਾ ਪੰਜਾਬੀਆਂ ਦਾ ਇੱਕ ਪੈਟਰਨ ਹੈ, ਪੰਜਾਬੀਆਂ ਦਾ ਇੱਕ ਸੁਭਾਅ ਹੈਗਾ, ਜਿੰਨਾ ਚਿਰ ਟਾਈਮ ਸ਼ਾਂਤੀ ਰਹਿੰਦੀ ਹੈ ਪੰਜਾਬੀ ਉਸ ਤਰ੍ਹਾਂ ਕਿੱਕ ਨਹੀਂ ਲੈਂਦੇ, ਹੈ ਨਾ।
ਜੀ।
ਤੇ ਜਦੋਂ ਇਹਨਾਂ ਨੂੰ ਲੱਗਦਾ ਕਿ ਕਿਤੇ ਕੋਈ ਧੱਕਾ ਹੋਇਆ, ਚਾਹੇ ਉਹ ਸਰਕਾਰ ਦਾ ਧੱਕਾ ਹੋਵੇ ਜਾਂ ਇੱਕ ਵੱਡੀ ਧਿਰ ਦਾ ਧੱਕਾ ਹੋਵੇ, ਤਾਂ ਜਿਹੜੀ ਪੀੜਤ ਧਿਰ ਹੈ ਪੰਜਾਬੀ ਹਮੇਸ਼ਾ ਉਹਦੇ ਨਾਲ ਖੜਦਾ, ਉਹਦੇ ਨਾਲ ਇੱਕ ਹਮਦਰਦੀ ਬਣਦੀ ਹੈ।
ਜੀ ਬਿਲਕੁਲ।
ਹੁਣ ਉਹਨਾਂ ਨੂੰ ਪੰਜਾਬੀਆਂ ਨੂੰ ਜਿੱਥੇ ਕਿਤੇ, ਕਿਉਂਕਿ Punjab ਦੇ ਵਿੱਚ ਤਕਰੀਬਨ 40 ਤੋਂ ਉੱਪਰ ਕਿਸਾਨ ਯੂਨੀਅਨਾਂ ਬਣ ਗਈਆਂ ਹੈਗੀਆਂ ਨੇ, ਹਨਾ, ਸਾਰੇ ਕਿਸਾਨ ਵੰਡੇ ਗਏ ਨੇ, ਸਾਰੀ ਕਿਸਾਨੀ ਵੀ ਸਾਰੀ ਕਿਸਾਨ ਯੂਨੀਅਨਾਂ ਦੇ ਨਾਲ ਨਹੀਂ ਹੈਗੀ, ਉਹਨਾਂ ਦੇ ਆਪਣੀ ਕਾਡਰ ਦੀ ਵੀ ਇੱਕ ਪ੍ਰੋਬਲਮ ਹੈਗੀ ਹੈ।
ਜੀ ਜੀ
ਹੁਣ ਇਕੱਠ ਕਰਨਾ ਸੌਖਾ ਥੋੜ੍ਹਾ ਹੀ ਹੈ।
ਬਿਲਕੁਲ।
ਇੱਕ ਇਕੱਠ ਕੀਤਾ ਸੀ ਦਿੱਲੀ ਮੋਰਚੇ ਵੇਲੇ, ਉਦੋਂ ਟੋਟਲ ਸੁਸਾਇਟੀ ਚੱਲੀ ਸੀ ਨਾਲ, ਆਪ ਮੁਹਾਰੇ ਗਏ ਸੀ।
ਲੋਕ ਆਪ ਮੁਹਾਰੇ ਹੋ ਕੇ ਪਾਰਟਿਸਿਪੇਟ ਕਰ।
ਪਰ ਹੁਣ ਇਕੱਲਾ ਜਿਹੜਾ ਕਿਸਾਨੀ, ਹੁਣ ਕਿਸਾਨੀ ਤੋਂ ਅੱਗੇ ਵੀ ਜਿਹੜਾ ਇਹਨਾਂ ਦਾ ਕਾਡਰ ਹੈ ਉਹ ਹੈ।
ਜੀ
ਸੋ ਜਦੋਂ ਪੰਜਾਬੀਆਂ ਨੂੰ ਇਸ ਕਿਸਮ ਦਾ ਪਤਾ ਲੱਗਦਾ ਹੈ ਕਿ ਵੀ ਇਹ ਬੰਦਾ ਧੱਕੇ ਨਾਲ ਜਬਰੀ ਚੁੱਕ ਕੇ ਲੈ ਗਏ ਜੀ, ਇੱਦਾਂ ਲੈ ਗਏ ਜੀ। ਹੁਣ ਉਹਨਾਂ ਨੇ ਵੀ ਅੱਜ ਜਿਹੜਾ ਮਾਰਚ ਕੀਤਾ ਖਨੌਰੀ ਬਾਰਡਰ ਦੇ ਉੱਪਰ ਗਏ ਨੇ ਸਟੇਜ ਤੱਕ, ਉਹਨਾਂ ਨੇ ਵੀ ਕਿਹਾ ਕਿ ਜਾਪ ਕਰਦੇ ਹੋਏ ਗਏ ਉੱਥੇ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮਰਨ ਵਰਤ ਤੇ ਬਿਠਾਇਆ, ਨਾਲ ਭੁੱਖ ਹੜਤਾਲ ਸ਼ੁਰੂ ਕੀਤੀ ਹੈਗੀ ਹੈ।
ਜੀ
ਇੱਕ ਹਮਦਰਦੀ ਗੇਨ ਹੁੰਦੀ ਹੈ, ਉਸ ਹਮਦਰਦੀ ਦੇ ਵਿੱਚੋਂ ਫਿਰ ਲੋਕ ਹੈ ਜਿਹੜੇ ਕਿਤੇ ਨਾ ਕਿਤੇ ਤੁਹਾਡੇ ਇਕੱਠਾਂ ਦੇ ਵਿੱਚ, ਤੁਹਾਡੀਆਂ ਜਿਹੜੀਆਂ ਇੱਦਾਂ ਦੀਆਂ ਕਾਨਫਰੰਸਾਂ ਹੁੰਦੀਆਂ, ਮੋਰਚੇ ਆ, ਉਹਨਾਂ ਦੇ ਵਿੱਚ ਸ਼ਮੂਲੀਅਤ ਕਰਦੇ ਹੈਗੇ ਨੇ। ਸੋ ਇੱਕ ਤਾਂ ਇਹ ਹੈਗੀ ਹੈ ਕਿ Punjab ਦੇ ਵਿੱਚ ਜ਼ਿਆਦਾ ਪਿਛਲੇ ਟਾਈਮ ਦੇ ਵਿੱਚੋਂ ਦਿੱਲੀ ਦੇ ਵਿੱਚੋਂ ਸੌਰੀ ਦਿੱਲੀ ਦੇ ਵਾਪਸੀ ਜਦੋਂ ਦਿੱਲੀ ਦਾ ਮੋਰਚਾ ਖਤਮ ਹੁੰਦਾ ਹੈ, ਹੁਣ ਦਿੱਲੀ ਮੋਰਚੇ ਤੋਂ ਪਹਿਲਾਂ ਦਾ ਸੀਨ ਦੇਖ ਲਓ, ਦਿੱਲੀ ਮੋਰਚੇ ਤੋਂ ਬਾਅਦ ਵਾਲਾ Punjab ਦਾ ਸੀਨ ਦੇਖ ਲਓ।
ਜੀ
ਪਿਛਲੇ ਟਾਈਮ 'ਚ ਕਿੰਨੇ ਧਰਨੇ ਮੁਜ਼ਾਹਰੇ ਆ ਜਿਹੜੇ Punjab ਦੇ ਵਿੱਚ ਹੋਏ ਨੇ। ਹੁਣ Punjab ਦੇ ਵਿੱਚ ਇਕੱਲਾ, ਆਪਾਂ ਪਹਿਲਾਂ ਵੀ ਗੱਲ ਕਰਦੇ ਕਿ ਇਕੱਲੀ ਕਿਸਾਨਾਂ ਦੀ ਧਿਰ ਨਹੀਂ ਬਸਦੀ, ਹੋਰ ਤਬਕੇ ਵੀ ਹੈ ਸੁਸਾਇਟੀ ਦੇ, ਉਹਨਾਂ ਦਾ ਵੀ ਉਨਾ ਹੀ ਰਾਈਟ ਹੈਗਾ।
ਬਿਲਕੁਲ।
ਜਦੋਂ ਅਸੀਂ ਹਰ ਥਾਂ ਤੇ ਧਰਨਾ ਮੁਜ਼ਾਹਰਾ ਦੇਖਦੇ ਹਾਂ, ਹਰ ਥਾਂ ਕੋਈ ਰੋਡ ਬਲੋਕੇਜ ਦੇਖਦੇ ਹਾਂ, ਤਾਂ ਉਹ ਉਦੋਂ ਸਾਨੂੰ ਸਾਰਿਆਂ ਨੂੰ ਲੱਗਦਾ ਹੈਗਾ ਜਿਹੜਾ ਬੰਦਾ ਉਸ ਮੁਜ਼ਾਹਰੇ ਦੇ ਵਿੱਚ, ਉਸ ਰੋਡ ਬਲੋਕੇਜ ਦੇ ਵਿੱਚ ਫਸਿਆ ਹੁੰਦਾ, ਉਹ ਕੀ ਫੀਲ ਕਰ ਰਿਹਾ, ਉਹਦੀ ਕੀ ਮਨੋਦਸ਼ਾ ਹੁੰਦੀ ਹੈ ਨਾ।
ਜੀ ਬਿਲਕੁਲ।
ਤਾਂ ਇਹਨਾਂ ਦੀ ਹਮਦਰਦੀ ਸੀ ਜਿਹੜੀ ਇੱਕ, ਉਹ ਕਿਤੇ ਨਾ ਕਿਤੇ ਕਿਸਾਨ ਆਗੂਆਂ ਪ੍ਰਤੀ, ਕਿਸਾਨ ਲੀਡਰਾਂ ਪ੍ਰਤੀ ਘਟੀ ਹੈ।
ਜੀ।
ਹਾਲਾਂਕਿ ਸੁਸਾਇਟੀ ਦੇ ਵਿੱਚ ਹਰ ਪ੍ਰੈਸ਼ਰ ਗਰੁੱਪ ਹੁੰਦਾ, ਉਹਨਾਂ ਨੇ ਆਪਣੇ ਇੱਕ ਪਾਰਟੀਕੂਲਰ ਏਰੀਆ ਦੇ ਵਿੱਚ ਕੰਮ ਕਰਨਾ ਹੁੰਦਾ, ਉਹਨਾਂ ਦੇ ਹਿੱਤਾਂ ਨੂੰ ਵਾਚ ਕਰਨਾ ਹੁੰਦਾ, ਇੰਟਰਸਟ ਨੂੰ ਵਾਚ ਕਰਨਾ ਹੁੰਦਾ, ਉਹਦੇ ਲਹਿਜੇ ਤੋਂ ਹੀ ਅੱਗੇ ਉਹ ਸੰਘਰਸ਼ ਹੈ ਜਿਹੜਾ ਕੀਤਾ ਜਾਂਦਾ।
ਜੀ
ਸੋ ਹੁਣ ਮੈਨੂੰ ਲੱਗਦਾ ਹੈ ਕਿ ਜਿਹੜਾ ਸਾਰਾ ਕੁਛ ਇਹ ਹੋਇਆ ਹੈਗਾ, ਮਾਫ ਕਰਨਾ, ਮੈਨੂੰ ਇਹ ਲੱਗਦਾ ਹੈਗਾ ਕਿ ਇਹਦੇ ਨਾਲ ਚਲੋ ਇਹ ਤਾਂ ਹੋਇਆ ਹੀ ਹੋਇਆ ਕਿ ਨਾਲ ਪੋਲੀਟੀਕਲ ਸੌਰੀ ਕਿਸਾਨ ਆਗੂ ਤਾਂ ਸਰਗਰਮ ਹੋਣਗੇ ਹੀ ਹੋਣਗੇ, ਹੋ ਸਕਦਾ ਇੱਥੇ ਇਕੱਠ ਹੈ ਜਿਹੜਾ ਆਉਣ ਵਾਲੇ ਦਿਨਾਂ 'ਚ ਵਧੇ।
ਜੀ।
ਪਰ ਇੱਕ ਇਹ ਵੀ ਲੱਗਦਾ ਕਿ ਜਿਹੜੀ ਚੀਜ਼ ਫੋਕਸ ਹੈ ਜਿਹੜੀ ਉਹ ਕੇਂਦਰ ਵੱਲ ਸੀਗੀ, ਤਾਂ ਸਟੇਟ ਗਵਰਨਮੈਂਟ ਨੇ ਡੱਲੇਵਾਲ ਨੂੰ ਚੁੱਕ ਕੇ ਉਹਨਾਂ ਦੇ ਜਿਹੜੇ ਤੋਪਾਂ ਦੇ ਮੂੰਹ ਹੈ ਹੁਣ ਇੱਧਰ ਨੂੰ ਇੱਕ ਤਰੀਕੇ ਨਾਲ ਕਰ ਲਏ।
ਜੀ। ਜੀ
ਕਿਸਾਨਾਂ ਦਾ ਜਿਹੜਾ ਰੋਸ, ਮਾਫ ਕਰਨਾ, ਕੇਂਦਰ ਵੱਲ, ਕੇਂਦਰ ਨਾਲ ਰੋਸ ਸੀਗਾ, ਕੇਂਦਰ ਤੇ ਗਿਲਾ ਸੀ, ਉਹਦੇ ਨਾਲ ਹੁਣ ਜਦੋਂ ਡੱਲੇਵਾਲ ਨੂੰ ਇਸ ਤਰੀਕੇ ਨਾਲ ਚੁੱਕਿਆ ਗਿਆ ਤਾਂ ਨੈਚੁਰਲੀ ਰੋਸ ਹੈ ਜਿਹੜਾ ਬਣ ਜਾਂਦਾ ਹੈ।
ਜੀ। ਹੁਣ ਮਤਲਬ ਇਹ ਵੀ ਆਪਾਂ ਕਹਿ ਸਕਦੇ ਹਾਂ ਵੀ ਕਿ ਸੂਬਾ ਸਰਕਾਰ ਵੱਲ ਕਿਸਾਨ ਹੋ ਸਕਦੇ ਨੇ, ਕਿਉਂਕਿ ਜਿਵੇਂ ਅੱਜ ਪੁਲਿਸ ਨੇ ਸਵੇਰੇ 3:45 ਵਜੇ ਦੀ ਕਾਰਵਾਈ ਕੀਤੀ ਹੈ।
ਹਾਂ, ਉਹਦੇ ਨਾਲ ਨਾਰਾਜ਼ਗੀ ਆਤਿਸ਼ ਨੈਚੁਰਲੀ ਵੱਧਦੀ ਹੈਗੀ ਹੈ।
ਜੀ
ਉਹ ਕਹਿੰਦੇ ਕਿ ਸਾਡੀ ਤਾਂ ਤੁਹਾਡੇ ਨਾਲ ਕੋਈ ਲੜਾਈ ਹੋਈ ਨਹੀਂ, ਪਰ ਸੂਬਾ ਸਰਕਾਰ ਕਹਿੰਦੇ ਲਾ ਐਂਡ ਆਰਡਰ ਹੈ, ਸੂਬਾ ਸਰਕਾਰ ਦਾ ਸਬਜੈਕਟ ਹੈਗਾ।
ਬਿਲਕੁਲ।
ਉਹਨਾਂ ਨੂੰ ਲੱਗਦਾ ਕਿ ਸਾਡਾ ਇਹ ਇਖਲਾਕੀ ਤੇ ਇੱਕ ਮੋਰਲੀ ਫਰਜ਼ ਵੀ ਤਾਂ ਹੈ ਨਾ ਕਿ ਕੱਲ੍ਹ ਨੂੰ ਉਹਨਾਂ ਦੀ ਉਹ ਟੈਰੀਟਰੀ ਦੇ ਵਿੱਚ ਤਾਂ Punjab ਦੇ ਵਿੱਚ ਬੈਠੇ ਨੇ ਨਾ, ਮਰਨ ਵਰਤ ਤਾਂ Punjab 'ਚ ਹੋ ਰਿਹਾ ਹੈਗਾ ਨਾ, ਕੱਲ੍ਹ ਨੂੰ ਉਹਨਾਂ ਦੀ ਸਿਹਤ ਦਾ ਕੋਈ ਨੁਕਸਾਨ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰੀ ਤਾਂ ਫਿਕਸ Punjab ਗੌਰਮੈਂਟ ਦੀ ਹੋਏਗੀ।
ਜੀ ਜੀ ਜੀ। ਜੀ। ਬਿਲਕੁਲ।
ਸੋ ਹੁਣ ਦੇਖਿਆ ਅੱਜ ਕਿ ਜਦੋਂ ਵੀ ਇਹ ਸਾਰਾ ਕੁਝ ਹੋਇਆ, ਨਾਲ ਦੀ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਆ ਗਿਆ ਕਿ ਇੱਕ ਕੇਂਦਰ ਨੂੰ ਵੀ ਗੱਲ ਕਰਨੀ ਚਾਹੀਦੀ ਹੈ, ਸਟੇਟ ਨੂੰ ਵੀ ਗੱਲ ਕਰਨੀ ਚਾਹੀਦੀ ਹੈ। ਸ਼ੁਰੂ ਦੇ ਵਿੱਚ ਅੱਜ ਇਹ ਇੱਕ ਤਰ੍ਹਾਂ ਦਾ ਕਨਫਿਊਜ਼ਨ ਵੀ ਰਿਹਾ, ਕਿਸਾਨ ਆਗੂਆਂ ਦੇ ਵੀ ਬਿਆਨ ਆਏ ਸੀ ਕਿ ਇਹ ਜਿਹੜਾ ਚੁੱਕਿਆ ਗਿਆ ਜਗਜੀਤ ਡੱਲੇਵਾਲ ਨੂੰ, ਇਹ ਸੈਂਟਰ ਦੀਆਂ ਏਜੰਸੀਆਂ ਨੇ ਚੁੱਕਿਆ।
ਜੀ।
ਪਰ ਉਸ ਤੋਂ ਬਾਅਦ DIG Patiala range ਨੇ ਮਨਦੀਪ ਸਿੰਘ, ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਕਿ ਪਟਿਆਲਾ ਪੁਲਿਸ ਲੈ ਕੇ ਆਈ ਹੈ, DMC ਅਸੀਂ ਉਹਨਾਂ ਨੂੰ ਭਰਤੀ ਕਰਾਇਆ ਹੈਗਾ।
ਜੀ। ਭਰਤੀ ਕਰਵਾਇਆ।
ਉਹਦੇ ਨਾਲ ਹੀ ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ ਭਾਜਪਾ ਦੀ ਤਰਫੋਂ ਉਹਨਾਂ ਨੂੰ ਅਟੈਕ ਕਰਨ ਦਾ ਮੌਕਾ ਮਿਲ ਗਿਆ।
ਜੀ।
ਉਹ ਕਹਿੰਦੇ ਇਹ ਸਾਰਾ ਕਸੂਰ ਹੀ ਜਿਹੜਾ ਹੈਗਾ Punjab ਸਰਕਾਰ ਦਾ ਹੈਗਾ, ਇਹ Punjab ਪੁਲਿਸ ਦਾ ਕਾਰਾ ਹੈਗਾ। ਸੋ ਹੁਣ ਇੱਕ ਬਲੇਮ ਗੇਮ ਹੈ, ਨਾਲ ਦੀ ਨਾਲ ਜਿਹੜੀ ਪੋਲੀਟਿਕਸ ਆ ਸਾਡੇ Punjab ਦੇ, ਵੈਸੇ ਤਾਂ ਸਮੁੱਚੇ ਹਿੰਦੁਸਤਾਨ ਦੇ ਵਿੱਚ ਕੋਈ ਇੰਸੀਡੈਂਟ ਬਾਅਦ 'ਚ ਹੁੰਦਾ ਕਿ ਪਹਿਲਾਂ ਹੀ ਪੋਲੀਟਿਕਸ ਹੈ ਜਿਹੜੀ ਸ਼ੁਰੂ ਹੋ ਜਾਂਦੀ ਹੈ। ਹਰ ਕਿਸੇ ਨੂੰ ਹੁੰਦਾ ਕਿ ਇਸ ਮੌਕੇ ਦੇ ਵਿੱਚੋਂ ਕਿਵੇਂ ਕੋਈ ਚੀਜ਼ ਤਲਾਸ਼ਿਆ ਜਾਂਦਾ ਹੈ। ਹਾਲਾਂਕਿ ਸੈਂਟਰ ਨੇ ਵੀ, ਭਾਰਤ ਸਰਕਾਰ ਨੇ ਵੀ ਤੇ ਔਰ ਸੂਬਾ ਸਰਕਾਰ ਨੇ ਵੀ ਜੇ ਪਹਿਲਾਂ ਹੀ ਇੱਦਾਂ ਦੀਆਂ ਐਫਰਟਸ ਕੀਤੀਆਂ ਹੁੰਦੀਆਂ ਕਿ ਕੋਈ ਇਹਦਾ ਰਾਹ ਕੱਢਣਾ ਹੁੰਦਾ, ਤਾਂ ਅੱਜ ਸ਼ੰਭੂ ਬਾਰਡਰ 'ਤੇ ਵੀ ਮੁਜ਼ਾਹਰਾ ਨਹੀਂ ਸੀ ਹੋਣਾ ਤੇ ਖਨੌਰੀ ਬਾਰਡਰ 'ਤੇ ਵੀ ਨਹੀਂ ਹੋਣਾ। ਪਰ ਕਿਸਾਨਾਂ ਦੀਆਂ ਆਪਣੀਆਂ ਮਜਬੂਰੀਆਂ, ਜਦੋਂ ਕੋਈ ਉਹਨਾਂ ਦੀ ਗੱਲ ਸੁਣਦਾ ਹੀ ਨਹੀਂ ਤਾਂ ਅਲਟੀਮੇਟਲੀ ਅੱਕ ਕੇ ਲੋਕ ਹੈ ਜਿਹੜਾ ਫਿਰ ਮੁਜ਼ਾਹਰਾ ਕਰ ਦਿੰਦੇ ਨੇ। ਇੱਥੋਂ ਹੀ ਇਹੀ ਸਾਡੇ ਕੋਲ ਪੈਮਾਨਾ ਹੈ, ਅਸੀਂ ਦੇਖ ਸਕਦੇ ਹਾਂ ਕਿ ਜਿਹੜੀ ਸਟੇਟ ਦੇ ਵਿੱਚ ਜਿੰਨੇ ਧਰਨੇ ਮੁਜ਼ਾਹਰੇ ਹੁੰਦੇ ਆ, ਉਹ ਤੋਂ ਪਤਾ ਲੱਗਦਾ ਕਿ ਲੋਕ ਹੈ ਉਹ ਸਰਕਾਰ ਨੂੰ ਕਿਸ ਤਰੀਕੇ ਨਾਲ ਲੈਂਦੇ ਨੇ, ਉਦੋਂ ਕਿੰਨੇ ਕੁ ਸੰਤੁਸ਼ਟ ਨੇ।
ਜੀ।
ਸੋ ਸਰਕਾਰਾਂ ਦੀਆਂ ਹੋ ਸਕਦਾ ਆਪਣੀਆਂ ਮਜਬੂਰੀਆਂ ਹੋਣ, ਕਿਸਾਨਾਂ ਦੀਆਂ ਆਪਣੀਆਂ ਮਜਬੂਰੀਆਂ ਨੇ।
ਪਰ ਚਰਨਜੀਤ ਜੀ, ਅਸੀਂ ਇਹ ਜਾਣਨਾ ਚਾਹਾਂਗੇ ਕਿ ਕਿਸਾਨਾਂ ਵੱਲੋਂ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਸੰਘਰਸ਼ ਕੀਤਾ ਜਾ ਰਿਹਾ, ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਸੀ, ਚਾਹੇ ਉਹ ਦਿੱਲੀ ਵੀ 13 ਮਹੀਨੇ ਸੰਘਰਸ਼ ਕਰਕੇ ਆਏ ਨੇ, ਹੁਣ 9.5 ਮਹੀਨਿਆਂ ਤੋਂ ਹੁਣ ਵੀ ਪੱਕਾ ਮੋਰਚਾ ਲਾਈ ਬੈਠੇ ਨੇ। ਪਰ ਕਿਸਾਨਾਂ ਦੀਆਂ ਮੰਗਾਂ ਨੂੰ ਸਰਕਾਰਾਂ ਕਿਤੇ ਵੀ ਐਡਰੈਸ ਕਰਦੀਆਂ ਦਿਖਾਈ ਨਹੀਂ ਦੇ ਰਹੀਆਂ, ਨਾ ਹੀ ਉਹ ਮੰਗਾਂ ਮੰਨ ਰਹੀਆਂ ਨੇ। ਇਸ ਦੇ ਪਿੱਛੇ ਆਖਿਰਕਾਰ ਕਾਰਨ ਕੀ ਹੈ ਵੀ ਕਿ ਸਰਕਾਰਾਂ ਕਿਸਾਨਾਂ ਦੀਆਂ ਮੰਗਾਂ ਨੂੰ ਸੁਣ ਨਹੀਂ ਰਹੀਆਂ, ਉਹਨਾਂ ਨੂੰ ਪੂਰਾ ਨਹੀਂ ਕਰ ਰਹੀਆਂ? ਤੁਹਾਨੂੰ ਕੀ ਲੱਗਦਾ ਵੀ ਕਿ ਕੀ ਕਾਰਨ ਹੈ?
ਦੇਖੋ, ਸੁਣਨਾ ਤਾਂ ਦੂਰ ਦੀ ਗੱਲ, ਆਪਾਂ ਬਹੁਤ ਸਾਰੇ ਇੰਸੀਡੈਂਟ Punjab 'ਚ ਇੱਦਾਂ ਦੇਖਦੇ ਹਾਂ ਕਿ ਫਲਾਨਾ ਬੰਦਾ ਜਾਂ ਫਲਾਨੀ ਜਥੇਬੰਦੀ ਉਹ ਟੈਂਕੀ 'ਤੇ ਚੜ੍ਹ ਗਈ।
ਜੀ ਬਿਲਕੁਲ।
ਉਹ ਟੈਂਕੀ 'ਤੇ ਚੜ੍ਹ ਕੇ ਕੀ ਮੰਗ ਕਰਦੀ? ਉਹ ਇਹ ਮੰਗ ਨਹੀਂ ਕਰਦੀ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ। ਉਹ ਕਹਿੰਦੇ ਕਿ ਸਾਨੂੰ ਮੁੱਖ ਮੰਤਰੀ ਨਾਲ ਜਾਂ ਕੈਬਨਿਟ ਮੰਤਰੀ ਨਾਲ ਮੀਟਿੰਗ ਦਾ ਪ੍ਰਬੰਧ ਕੀਤਾ ਜਾਵੇ।
ਜੀ ਬਿਲਕੁਲ।
ਉਹ ਕਹਿੰਦੇ ਕਿ ਸਾਡੀ ਸਿਰਫ ਮੀਟਿੰਗ ਹੀ ਕਰਾ ਦਿਓ। ਤਾਂ ਇਹ ਇੱਥੋਂ ਸਮਝ ਲੈਂਦੇ ਹਾਂ ਕਿ ਸਰਕਾਰ ਦੇ ਵਿੱਚ ਜਾਂ ਧਿਰਾਂ ਦੇ ਵਿੱਚ ਇੱਕ ਸੰਵਾਦ ਸੀ ਜਿਹੜਾ, ਜਿਹਦੇ ਜ਼ਰੀਏ ਮਸਲੇ ਬਹੁਤ ਸਾਰੇ ਹੱਲ ਹੋਣੇ ਹੁੰਦੇ ਨੇ।
ਜੀ। ਜੀ।
ਤੁਸੀਂ ਕਹਿੰਦੇ ਹੈਗਾ ਨਾ ਕਿ ਜਦੋਂ ਤੁਸੀਂ ਟੇਬਲ ਟਾਕ 'ਤੇ ਬਹਿੰਦੇ ਹੋ, ਜਦੋਂ ਤੁਸੀਂ ਕਿਸੇ ਨੂੰ ਸੁਣ ਲੈਂਦੇ ਹੋ 10 ਮਿੰਟ ਚੁੱਪ ਕਰਕੇ, ਤਾਂ ਅੱਧਾ ਮਸਲਾ ਉਹਦੇ ਨਾਲ ਹੀ ਹੱਲ ਹੋ ਜਾਂਦਾ।
ਬਿਲਕੁਲ।
ਉਹਦੇ ਨਾਲ ਇੱਕ ਗੱਲਬਾਤ ਹੈ, ਜੇ ਤੁਸੀਂ ਵਾਰ-ਵਾਰ ਮਿਲਦੇ ਹੋ ਤਾਂ ਉਹਦੇ ਨਾਲ ਇੱਕ ਤੁਹਾਡੇ ਸੰਬੰਧ ਵੀ ਠੀਕ ਹੁੰਦੇ ਨੇ। ਬਹੁਤ ਸਾਰੀਆਂ ਜਿਹੜੀਆਂ ਦੂਰੀਆਂ ਹੁੰਦੀਆਂ, ਗਲਤਫਹਿਮੀਆਂ ਨੇ, ਜੋ ਟੇਬਲ ਟਾਕ 'ਤੇ ਬਹਿੰਦੇ ਉਹ ਦੂਰ ਹੁੰਦੀਆਂ ਨੇ। ਉਹਦੇ ਨਾਲ ਇੱਕ ਮਾਹੌਲ ਸਿਰਜਿਆ ਜਾਂਦਾ ਹੈ, ਉਸ ਮਾਹੌਲ ਦੇ ਵਿੱਚ ਜਿਹੜਾ ਸੋਲੂਸ਼ਨ ਹੈ ਉਹ ਨਿਕਲਣਾ ਹੁੰਦਾ।
ਜੀ ਬਿਲਕੁਲ। ਜੀ।
ਸੋ ਪਿਛਲੇ ਟਾਈਮ 'ਚ ਦੇਖਦੇ ਹਾਂ ਕਿ ਚਾਹੇ ਭਾਰਤ ਸਰਕਾਰ ਦਾ ਦੇਖੋ ਉਦੋਂ ਦਿੱਲੀ ਮੋਰਚਾ ਲੱਗਿਆ ਤੇ ਹੁਣ Punjab ਸਰਕਾਰ ਦੇਖਦੇ, ਜੇ ਟਾਈਮਲੀ ਚੀਜ਼ਾਂ ਨੂੰ ਨਜਿੱਠ ਲਿਆ ਜਾਵੇ ਤਾਂ ਉਹ ਅੱਗੇ ਵਧਣ ਤੋਂ ਰੋਕਿਆ ਜਾ ਸਕਦਾ, ਨਹੀਂ ਫਿਰ ਉਹ ਬਿਮਾਰੀ ਹੈ ਜਿਹੜੀ ਉਹ ਵੱਧਦੀ ਜਾਂਦੀ ਹੈ, ਫਿਰ ਉਹਨੂੰ ਸੰਭਾਲਣਾ ਜਿਹੜਾ ਮੁਸ਼ਕਲ ਹੋ ਜਾਂਦਾ ਸਰਕਾਰਾਂ ਦੇ ਲਈ ਵੀ।
ਜੀ
ਸੋ ਸੰਵਾਦ ਹੈ ਜਾਂ ਗੱਲਬਾਤ ਹੈ, ਉਹ ਖਤਮ ਹੋਣ ਦਾ ਨਤੀਜਾ ਇੱਕ ਇਹ ਹੈਗਾ। ਹੁਣ ਕਿੰਨੇ ਧਰਨੇ ਮੁਜ਼ਾਹਰੇ ਲੱਗਦੇ ਆ ਕਿ ਜਦੋਂ ਸਿਰ ਤੋਂ ਪਾਣੀ ਨਿਕਲ ਜਾਂਦਾ, ਸਰਕਾਰਾਂ ਦੀ ਜਾਗ ਉਦੋਂ ਖੁੱਲ੍ਹਦੀ ਹੈਗੀ ਹੈ ਕਿ ਹੁਣ ਆਪਾਂ ਕਰੋ।
ਜੀ ਬਿਲਕੁਲ
ਹੁਣ ਸ਼ੰਭੂ ਤੇ ਵੀ ਬੈਠੇ ਨੇ, ਖਨੌਰੀ ਵੀ ਬੈਠੇ ਨੇ, ਸਟੇਟ ਗੌਰਮੈਂਟ ਨੇ ਕਿੰਨੀ ਕੁ ਐਫਰਟਸ ਕੀਤੀਆਂ ਇਹਦੀ ਇਹਨਾਂ ਨੂੰ ਉਠਾਉਣ ਦੇ ਲਈ, ਇਹਨਾਂ ਦੀ ਗੱਲਬਾਤ ਸੁਣਨ ਦੇ ਲਈ।
ਜੀ
ਭਾਰਤ ਸਰਕਾਰ ਦੀ ਸੁਪਰੀਮ ਕੋਰਟ ਦੀ ਕਮੇਟੀ ਨੇ ਚੰਡੀਗੜ੍ਹ ਦੇ ਵਿੱਚ ਇਹਨਾਂ ਨਾਲ ਗੱਲਬਾਤ ਚਲਾਈ ਸੀਗੀ।
ਬਿਲਕੁਲ।
ਸੋ ਮਸਲਿਆਂ ਦੇ ਹੱਲ ਕਦੇ ਦੇ ਲੈ ਕੇ, ਕਦੇ ਘੱਟ ਦੇ ਕੇ, ਕਦੇ ਉਹਨਾਂ ਦੀ ਗੱਲ ਮੰਨ ਕੇ, ਕਦੇ ਆਪਣੀ ਗੱਲ ਮਨਾ ਕੇ ਫੇਰ ਹੀ ਰਾਹ ਨਿਕਲਦੇ ਨੇ। ਨਾਲੇ ਕਿਸਾਨਾਂ ਕੋਲ ਤਾਂ ਆਤਿਸ਼ ਇਹ ਹੈ ਕਿ ਨਾ ਕਿ ਇੱਕ ਵੱਡਾ ਮੰਤਰ ਸਾਡੇ ਕੋਲ ਹੈਗਾ, ਉਹ ਹੈਗਾ ਦਿੱਲੀ ਮੋਰਚੇ ਦਾ।
ਜੀ
ਦਿੱਲੀ ਮੋਰਚਾ ਕਿਵੇਂ ਜਿੱਤਿਆ ਗਿਆ, ਉਹਨੂੰ ਤੁਸੀਂ ਲਾਗੂ ਕਰ ਲਓ Punjab ਦੇ ਵਿੱਚ।
ਜੀ।
ਹੁਣ ਉਹ ਬਿਲਕੁਲ ਆਪੋਜੀਟ ਰਿਹਾ ਹੈਗਾ। ਦਿੱਲੀ ਮੋਰਚੇ ਦਾ ਕੀ ਸੀ ਕਿ ਸਾਰੀ ਧਿਰਾਂ ਯੂਨਾਈਟ ਸੀਗੀਆਂ, ਸਾਰੀਆਂ ਧਿਰਾਂ ਯੂਨਿਟੀ ਨਾਲ ਲੜ ਰਹੀਆਂ ਸੀਗੀਆਂ, ਉਹਨਾਂ ਦਾ ਏਜੰਡਾ ਕਲੀਅਰ ਸੀਗਾ, ਠੀਕ ਹੈ।
ਜੀ। ਜੀ।
ਦੂਸਰਾ ਡਿਸਿਪਲਨ ਸੀ ਕਿ ਜਿੰਨੇ ਵੀ ਕੋਈ ਇਦਾਂ ਦੇ ਅਨਸਰ ਤੱਤ ਕੋਈ ਉੱਥੇ ਆਉਂਦੇ ਸੀ, ਸਾਰੇ ਡਿਲੂਟ ਕਰ ਦਿੱਤੇ ਜਾਂਦੇ ਸੀ। ਡਿਸਿਪਲਨ ਦੇ ਵਿੱਚ ਰਹਿ ਕੇ ਡਿਊਟੀਆਂ ਲੱਗੀਆਂ ਸੀ ਉੱਥੇ, ਆਪਾਂ ਦੇਖਿਆ ਹੀ ਸਾਰਾ, ਰਿਪੋਰਟ ਵੀ ਕਰਦੇ ਰਹੇ ਹਾਂ।
ਜੀ ਬਿਲਕੁਲ। ਹਾਂਜੀ ਹਾਂ,
ਤੇ ਤੀਸਰਾ ਗੱਲਬਾਤ ਵੀ ਨਾਲੋਂ ਨਾਲ ਹੈ ਜਿਹੜੀ ਉਹ ਚੱਲ ਰਹੀ ਸੀ।
ਚੱਲਦੀ ਰਹੀ ਹੈ।
ਸੋ ਇਹ ਆਪਣੇ ਕੋਲ ਇੱਕ ਪੈਂਤੜਾ ਜਿਹੜਾ ਸਾਫ਼ ਹੈ ਦਿੱਲੀ ਮੋਰਚੇ ਦਾ ਕਿ ਕੋਈ ਵੀ ਚੀਜ਼ ਜਿੱਤੀ ਜਾ ਸਕਦੀ ਹੈ, ਉਹ ਯੂਨਿਟੀ ਨਾਲ ਜਿੱਤੀ ਜਾ ਸਕਦੀ ਹੈ, ਉਹ ਡਿਸਿਪਲਨ ਨਾਲ ਜਿੱਤੀ ਜਾ ਸਕਦੀ ਹੈ, ਫੇਰ ਹੀ ਕੋਈ ਉਹਦਾ ਜਿਹੜਾ ਢੁਕਵਾਂ ਜਿਹੜਾ ਸੋਲੂਸ਼ਨ ਸਮੇਂ ਸਿਰ ਆ ਸਕਦਾ ਹੈਗਾ। ਹੁਣ Punjab ਦੇ ਵਿੱਚ ਕੀ ਹੈ ਕਿ ਦਿੱਲੀ ਮੋਰਚੇ ਤੋਂ ਆ ਕੇ ਇੱਕ ਕਿਸਾਨਾਂ ਦੀ ਇੰਟਰਨੈਸ਼ਨਲ ਲੈਵਲ ਤੇ ਭੱਲ ਬਣੀ। ਇੱਕ ਗੱਲ ਹੋਰ, ਪੀਪਲ ਪਾਰਟੀਸਪੇਸ਼ਨ।
ਜੀ।
ਦਿੱਲੀ ਮੋਰਚੇ ਦੇ ਵਿੱਚ ਇਕੱਲੀ ਕਿਸਾਨੀ ਨਹੀਂ ਸੀ, ਉਹਨਾਂ ਨੂੰ ਲੱਗਦਾ ਸੀ ਕਿ ਤਿੰਨ ਕਾਲੇ ਕਾਨੂੰਨ ਆ ਜਿਹੜੇ ਇਹ ਸੁਸਾਇਟੀ ਦੇ ਸਮੁੱਚੇ ਵਰਗ ਨੂੰ ਜਿਹੜੇ ਹਿੱਟ ਕਰਨਗੇ, ਉਹ ਕਾਰੋਬਾਰੀਆਂ ਨੂੰ ਵੀ ਹਿੱਟ ਕਰਨਗੇ, ਮਜ਼ਦੂਰਾਂ ਨੂੰ ਵੀ ਹਿੱਟ ਕਰਨਗੇ, ਸਾਰੇ ਤਬਕਿਆਂ ਨੂੰ ਹਿੱਟ ਕਰਨਗੇ।
ਜੀ ਜੀ
ਇਸ ਕਰਕੇ ਸਾਰੇ ਤਬਕਿਆਂ ਨੇ ਉਸੇ ਤਰੀਕੇ ਨਾਲ ਪਾਰਟੀਸਪੇਸ਼ਨ ਕੀਤੀ। ਉੱਥੇ ਕਲਾਕਾਰ ਵੀ ਗਏ, ਕਿੰਨਾ ਲੋਕ ਸਾਹਿਤ ਹੈ ਜਿਹੜਾ ਉੱਥੇ ਕਿਸਾਨ ਸਾਹਿਤ ਰਚਿਆ ਗਿਆ, ਕਿੰਨੇ ਗਾਣੇ ਆਉਂਦੇ ਸੀ, ਮੋਟੀਵੇਸ਼ਨਲ ਆਉਂਦੇ ਸੀਗੇ, ਤੇ ਔਰਤਾਂ ਵੀ ਉੱਥੇ ਜਾਂਦੀਆਂ ਸੀ, ਸਟੂਡੈਂਟ ਵੀ ਉੱਥੇ ਜਾਂਦੇ ਸੀ, ਈਵਨ ਜਿਹੜੇ ਕਾਰੋਬਾਰੀ ਲੋਕ, ਆੜ੍ਹਤੀਏ ਹੈ, ਹੋਰ ਤਬਕੇ ਹੈ, ਉਹ ਵੀ ਉਹਨਾਂ 'ਚ ਪਾਰਟੀਸਪੇਟ, ਮਤਲਬ ਟੋਟਲ ਸੁਸਾਇਟੀ ਨੇ ਜਦੋਂ ਉੱਥੇ ਸ਼ਮੂਲੀਅਤ ਕੀਤੀ ਉਹ ਪ੍ਰੋਗਰਾਮ ਦੇ ਵਿੱਚ, ਤਾਂ ਉਹ ਸਕਸੈਸ ਮਿਲੀ ਸਾਨੂੰ।
ਬਿਲਕੁਲ ਜੀ ਬਿਲਕੁਲ।
ਹੁਣ ਸਾਡੇ ਇਹ ਚੀਜ਼ਾਂ ਮਨਫੀ ਨੇ Punjab ਦੇ ਵਿੱਚੋਂ। ਹੁਣ ਜਦੋਂ ਕੋਈ ਧਰਨਾ ਮੁਜ਼ਾਹਰਾ ਲੱਗਦਾ, ਉਦੋਂ ਸਿਰਫ ਪਾਰਟਿਕੂਲਰ ਇੱਕ ਲੋਕ ਹੀ ਹੈ, ਮਤਲਬ ਯੂਨਿਟੀ ਵਾਲੀ ਗੱਲ ਤਾਂ ਖਤਮ ਹੀ ਹੋ ਗਈ। ਇਹ ਠੀਕ ਹੈ ਕਿ ਅਲੱਗ-ਅਲੱਗ ਧਿਰਾਂ ਹੁੰਦੀਆਂ, ਉਹਨਾਂ ਦੀ ਆਪਣੀ ਇੱਕ ਆਈਡੀਓਲੋਜੀ ਹੁੰਦੀ ਹੈ, ਉਸ ਆਈਡੀਓਲੋਜੀ ਨੂੰ ਲੈ ਕੇ ਆਪਣੇ ਮਿਸ਼ਨ ਲਈ ਅੱਗੇ ਵਧਣਾ ਹੁੰਦਾ ਹੈਗਾ, ਪਰ ਯੂਨਿਟੀ ਘੱਟੋ ਘੱਟ ਹੁਣ ਇਹ ਤਾਂ ਹੈ ਨਹੀਂ ਟੁੱਟਵੇਂ ਰੂਪ ਵਿੱਚ, ਬਿਖਰਵੇਂ ਰੂਪ ਦੇ ਵਿੱਚ ਸਾਰੇ ਦੇਖਦੇ ਨੇ।
ਜੀ
ਮਾਝੇ 'ਚ ਇਹ ਹੋ ਗਿਆ ਜੀ, ਉੱਥੇ ਲਾ ਲਓ, ਬਠਿੰਡੇ ਹੋ ਗਿਆ, ਉੱਥੇ ਇਹ ਲਾ ਲਓ, ਪਟਿਆਲੇ ਹੋ ਗਿਆ, ਉੱਥੇ ਲਾ ਲਓ।
ਇਹਦੇ ਨਾਲੋਂ ਚੰਗਾ ਹੈ ਕਿ ਕਿਸਾਨਾਂ ਦੇ ਜਿਹੜੇ ਬੇਸਿਕ ਮੁੱਦੇ ਨੇ, ਹਨਾ, ਜਿਵੇਂ ਅਸੀਂ ਕਰਜ਼ਾ ਮੁਆਫੀ ਵਾਲਾ ਕਹਿੰਦੇ ਹਾਂ, MSP ਦੀ ਲੀਗਲ ਗਰੰਟੀ ਕਹਿੰਦੇ ਹਾਂ, ਜਾਂ ਅਸੀਂ ਕਹਿੰਦੇ ਹਾਂ ਕ੍ਰੌਪ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹਾਂ, ਜਾਂ ਵਾਤਾਵਰਨ ਦੀ ਗੱਲ ਕਰਦੇ ਹੈਗੇ ਨਾ ਕਿ ਝੋਨੇ ਦਾ ਕਿੰਨਾ, ਪਰਾਲੀ ਦਾ ਇਸ਼ੂ ਕਿੱਡਾ ਖੜਾ ਹੁੰਦਾ। ਇੱਕ ਚਾਰਟਰ ਬਣਦੇ ਸਾਰੀਆਂ ਜਥੇਬੰਦੀਆਂ ਦਾ, ਉਸ ਜਥੇਬੰਦੀ ਸਾਰੀਆਂ ਜਥੇਬੰਦੀਆਂ ਇੱਕ ਚਾਰਟਰ ਤੇ ਪਹਿਰਾ ਦੇਣ ਇਕੱਠੀਆਂ ਹੋ ਕੇ, ਉਹਦੇ ਨਾਲ ਕੀ ਹੋਏਗਾ, ਇੱਕ ਤਾਂ ਬਲ ਵੀ ਜ਼ਿਆਦਾ ਹੋਏਗਾ, ਇੱਕ ਸੁਸਾਇਟੀ ਨੂੰ ਵੀ ਲੱਗੇਗਾ ਕਿ ਨਿੱਤ ਦੇ ਚੀਜ਼ਾਂ ਨਾਲੋਂ, ਰੋਕਾਂ ਨਾਲੋਂ, ਕਦੇ ਰੇਲਵੇ ਰੋਕ ਲਈ, ਕਦੇ ਕੋਈ ਵੀ ਚਲੋ ਇੱਕ ਸਮੁੱਚਾ ਪ੍ਰੋਗਰਾਮ ਹੈ, ਉਹਦੇ ਨਾਲ ਜਿਹੜੀ ਸਕਸੈਸ ਰੇਟ ਹੈ ਉਹ ਜ਼ਿਆਦਾ ਹੋਏਗਾ ਨਾਰਮਲ ਨਾਲੋਂ।
ਜੀ ਬਿਲਕੁਲ। ਜੀ ਜੀ
ਸੋ ਲੋਕਾਂ ਨੂੰ ਵੀ ਖਿਆਲ 'ਚ ਰੱਖਣਾ ਚਾਹੀਦਾ, ਪਰ ਕਿਸਾਨਾਂ ਦੀਆਂ ਆਪਣੀਆਂ ਹੁਣ ਜਿਵੇਂ ਪੈਡੀ ਪ੍ਰੋਕਿਉਰਮੈਂਟ ਦਾ ਸੀਗਾ, ਜੇ ਕਿਸਾਨ ਨਾ ਆਪਣੇ protest ਕਰਦੇ ਤਾਂ ਮੈਨੂੰ ਲੱਗਦਾ ਉਹਨਾਂ ਦੀ ਲੁੱਟ ਹੋਰ ਹੋਣੀ ਸੀ, ਹਨਾ।
ਜੀ ਬਿਲਕੁਲ।
ਸਰਕਾਰਾਂ ਦੀ ਵੀ ਅਸਲ 'ਚ ਸਰਕਾਰਾਂ ਦੀ ਜਾਗ ਵੀ ਉਦੋਂ ਹੀ ਖੁੱਲਦੀ ਹੈ ਜਦੋਂ ਨਾਰੇ ਮੁਜ਼ਾਹਰੇ ਉਹਨਾਂ ਦੇ ਘਰਾਂ ਤੱਕ ਪਹੁੰਚ ਜਾਂਦੇ ਹੈਗੇ ਨੇ।
ਜੀ
ਸੋ ਸਰਕਾਰ ਦਾ ਵੀ ਉਨਾ ਹੀ ਕਸੂਰ ਹੈ, ਕਿਸਾਨਾਂ ਦਾ ਆਪਣਾ ਆਪਣੇ ਪਲੇਟਫਾਰਮ ਤੇ ਖੜ੍ਹ ਕੇ ਜਦੋਂ ਗੱਲ ਕਰਦੇ ਹੈ ਸਾਨੂੰ ਉਹਨਾਂ ਦੀ ਗੱਲਾਂ 'ਚ ਵੀ ਦਮ ਲੱਗਦਾ। ਪਰ ਸਾਨੂੰ ਮੋਟੇ ਤੌਰ ਤੇ ਇੱਕ ਸਾਡੇ ਕੋਲ ਪੈਟਰਨ ਹੈਗਾ ਦਿੱਲੀ ਵਾਲਾ, ਜੇ ਉਹ 'ਤੇ ਚੱਲ ਕੇ ਉਹ 'ਤੇ ਪਹਿਰਾ ਦੇ ਕੇ ਇਹ ਅੱਗੇ ਵਧਦੇ ਤਾਂ ਹੋਰ ਵੀ ਚੰਗੇ ਰਿਜ਼ਲਟ ਹੈ ਜਿਹੜੇ ਉਹ ਹਾਸਲ ਕੀਤੇ ਜਾ ਸਕਦੇ।
ਜੀ। ਚਰਨਜੀਤ ਜੀ, ਇਹਦੇ ਨਾਲ ਹੀ ਗੱਲ ਆਪਾਂ ਸਿਆਸਤ ਦੀ ਵੀ ਕਰ ਲਈਏ, ਕਿਉਂਕਿ ਅੱਜ ਆਮ ਆਦਮੀ ਪਾਰਟੀ Punjab ਦੇ ਜਿਹੜੇ ਨਵੇਂ ਪ੍ਰਧਾਨ ਨੇ ਅਮਨ ਅਰੋੜਾ ਤੇ ਉਹਨਾਂ ਦੇ ਨਾਲ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਦੀ ਅਗਵਾਈ 'ਚ ਇੱਕ ਸ਼ੁਕਰਾਨਾ ਯਾਤਰਾ ਕੱਢੀ ਗਈ, ਜੋ ਕਿ ਪਟਿਆਲੇ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਤੱਕ ਜਾਣੀ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਇਸ ਸ਼ੁਕਰਾਨਾ ਯਾਤਰਾ ਦਾ ਕੀ ਮੰਤਵ ਹੈ ਤੇ ਤੁਹਾਨੂੰ ਕੀ ਲੱਗਦਾ ਵੀ ਕਿ Punjab ਦੀ ਸਿਆਸਤ ਤੇ ਇਹ ਸ਼ੁਕਰਾਨਾ ਯਾਤਰਾ ਕੋਈ ਅਸਰ ਪਾਵੇਗੀ ਜਾਂ ਨਹੀਂ?
ਦੇਖੋ, ਅੱਜ ਸ਼ੁਰੂ ਹੋਈ ਹੈ, ਤੁਹਾਡੇ ਸ਼ਹਿਰ ਤੋਂ ਹੀ ਹੋਈ ਹੈ, ਪਟਿਆਲੇ ਤੋਂ।
ਜੀ
ਉੱਥੇ ਅਮਨ ਅਰੋੜਾ ਨੇ ਮੱਥਾ ਟੇਕ ਕੇ ਜਿਹੜੀ ਸ਼ੁਰੂਆਤ ਕੀਤੀ ਤੇ ਅੰਮ੍ਰਿਤਸਰ ਤੱਕ ਇਹ ਜਾਣੀ ਹੈਗੀ ਹੈ।
ਜੀ ਜੀ
ਦੇਖੋ, ਅਮਨ ਅਰੋੜਾ ਪਹਿਲਾਂ ਐਕਟਿੰਗ ਪ੍ਰਧਾਨ ਵੀ ਰਹਿ ਚੁੱਕੇ ਨੇ, ਹੁਣ ਪਾਰਟੀ ਨੇ ਉਹਨਾਂ ਨੂੰ ਫੁੱਲ ਫਲੈਜ ਜਿਹੜਾ ਉਹ ਜ਼ਿੰਮੇਵਾਰੀ ਦਿੱਤੀ, ਨਾਲ ਜਿਵੇਂ ਤੁਸੀਂ ਕਹੇ ਸ਼ੈਰੀ ਕਲਸੀ ਉਹਨੂੰ ਐਕਟਿੰਗ ਪ੍ਰਧਾਨ ਬਣਾਇਆ ਹੈਗਾ। ਸੋ ਉਹਨਾਂ ਦਾ ਪਹਿਲਾ ਇੱਕ ਪਬਲਿਕ ਪ੍ਰੋਗਰਾਮ ਹੈਗਾ, ਤਾਂ ਇਹਦੇ ਵਿੱਚ ਕਈ ਹੋ ਸਕਦੇ।
ਜੀ
ਦੇਖੋ, ਸ਼ੁਕਰਾਨਾ ਕਿਸ ਚੀਜ਼ ਦਾ ਸ਼ੁਕਰਾਨਾ? ਜਿੱਦਾਂ ਪਰਮਾਤਮਾ ਦਾ ਸ਼ੁਕਰਾਨਾ ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਕਿ ਲੋਕਾਂ ਦਾ ਸ਼ੁਕਰਾਨਾ ਕਰਨਾ ਹੈ, ਕਿਸ ਚੀਜ਼ ਦਾ ਕਰਨਾ?
ਜੀ
ਜਿਮਨੀ ਚੋਣਾਂ 'ਚ ਜਿੱਤਦਾ।
ਜੀ
ਜੇ ਤਾਂ ਲੋਕਾਂ ਵਾਲੇ ਐਂਗਲ ਤੋਂ ਹੈ ਤਾਂ ਜਿਮਨੀ ਚੋਣਾਂ ਜਿੱਥੇ ਹੋਈਆਂ ਉੱਥੇ ਤਾਂ ਜਿਵੇਂ ਗਿੱਦੜਬਾਹੇ ਜਿਮਨੀ ਚੋਣ ਹੋਈ ਹੈ, ਤੁਸੀਂ ਗਿੱਦੜਬਾਹੇ ਜਾ ਕੇ ਸ਼ੁਕਰਾਨਾ ਕਰੋ ਤਾਂ ਬੈਸਟ।
ਜੀ
ਚੱਬੇਵਾਲ ਹੋਈ ਹੈ, ਚੱਬੇਵਾਲ ਕਰੋ, ਡੇਰਾ ਬਾਬਾ ਨਾਨਕ ਤਾਂ ਉੱਥੇ ਕਰੋ, ਬਰਨਾਲੇ ਚਲੋ ਇਹ ਲੂਜ਼ ਕਰਕੇ ਹੈਗੇ ਨੇ।
ਜੀ
ਹੁਣ ਹੋ ਰਹੀ ਹੈ ਉਹ ਗਿੱਦੜਬਾਹੇ, ਇਹ ਜਿੱਥੋਂ ਦੀ ਲੰਘਣੀ ਹੈ ਉਹ ਕੋਈ ਵੀ ਹਲਕਾ ਟੱਚ ਨਹੀਂ ਕਰਦਾ ਉਹਨੂੰ, ਚੋਣਾਂ ਵਾਲਾ ਕੋਈ ਵੀ ਹਲਕਾ ਜਿੱਥੋਂ ਦੀ ਯਾਤਰਾ ਜਾਣੀ ਉਹਨੂੰ ਟੱਚ ਹੀ ਨਹੀਂ ਕਰ ਰਿਹਾ, ਹਨਾ।
ਜੀ ਜੀ। ਚੋਣਾਂ ਵਾਲਾ ਕੋਈ ਹਲਕਾ ਨਹੀਂ ਹੈ, ਨਹੀਂ ਕਰਦਾ।
ਜੇ ਲੋਕਾਂ ਨੂੰ ਸ਼ੁਕਰਾਨਾ, ਫਿਰ ਤਾਂ ਤੁਹਾਨੂੰ ਉਸ ਹਲਕਿਆਂ ਦੇ ਵਿੱਚ ਜਾਣਾ ਪਏਗਾ, ਫਿਰ ਤਾਂ ਉਹਦਾ ਜੇ ਤੁਸੀਂ ਗੁਰੂ ਦਾ ਸ਼ੁਕਰਾਨਾ ਕਰਨਾ ਫਿਰ ਚਲੋ ਤੁਹਾਡੀ ਠੀਕ ਹੈਗਾ, ਪਰ ਉਹਨੂੰ ਇੱਕ ਪਬਲਿਕ ਸ਼ੋਅ ਬਣਾਇਆ ਗਿਆ ਹੈ ਨਾ ਕਿ ਇੱਕ ਤਾਕਤ ਦਾ ਵਿਖਾਵਾ ਕਰਨਾ ਹੈਗਾ।
ਜੀ ਬਿਲਕੁਲ। ਜੀ
ਪਰ ਮੋਟੇ ਤੌਰ ਤੇ ਜਿਹੜੀ ਉੱਭਰ ਕੇ ਦੋ ਗੱਲਾਂ ਆਈਆਂ ਨੇ, ਇੱਕ ਤਾਂ ਇਹਨਾਂ ਨੂੰ ਇਹ ਲੱਗਦਾ ਕਿ ਨਵੇਂ ਪ੍ਰਧਾਨ ਬਣੇ ਆ, ਨਵੇਂ ਪ੍ਰਧਾਨ ਦਾ ਕਿਵੇਂ ਉਭਾਰ ਹੋ ਸਕਦਾ ਹੈਗਾ, ਹਨਾ, ਉਹਨੂੰ ਉਹਦੀ ਪਰਸਨੈਲਿਟੀ ਨੂੰ ਕਿਵੇਂ ਹਾਈਪ ਦਿੱਤੀ ਜਾ ਸਕਦੀ ਹੈਗੀ, ਉਹਨੂੰ ਉਭਾਰਨਾ ਹੈ ਲੋਕਾਂ ਦੇ ਵਿੱਚ।
ਜੀ ਜੀ
ਦੂਸਰਾ ਕਿ ਜਿਹੜਾ ਇਹਨੂੰ ਲੱਗਦਾ ਕਿ ਸਾਡੇ ਵਲੰਟੀਅਰ ਸੁਸਤ ਹੋ ਗਏ ਸੀ ਪਿਛਲੇ ਟਾਈਮ 'ਚ, ਉਹਨਾਂ ਦੇ ਬਹੁਤ ਸਾਰੇ ਗਿਲੇ ਸ਼ਿਕਵੇ ਸੀ, ਉਹਨਾਂ ਨੂੰ ਵੀ ਐਕਟੀਵੇਟ ਕਰਨ ਦਾ ਹੋ ਸਕਦਾ।
ਜੀ ਜੀ
ਔਰ ਸਭ ਤੋਂ ਬੇਸਿਕ ਰੀਜ਼ਨ ਇਸ ਯਾਤਰਾ ਦਾ ਇਹ ਮੈਨੂੰ ਲੱਗਦਾ ਹੈਗਾ ਉਹ ਹੈਗੀਆਂ ਕਾਰਪੋਰੇਸ਼ਨ ਚੋਣਾਂ।
ਜੀ
ਪਟਿਆਲੇ ਤੋਂ ਯਾਤਰਾ ਸ਼ੁਰੂ ਹੋਈ, ਉੱਥੇ ਚੋਣਾਂ ਹੈਗੀਆਂ ਨੇ।
ਉੱਥੇ ਚੋਣਾਂ ਹੋਣੀਆਂ,
ਫਿਰ ਤੁਹਾਡੀ ਲੁਧਿਆਣੇ, ਉੱਥੇ ਚੋਣਾਂ, ਫਗਵਾੜੇ ਵਿੱਚ ਦੀ ਗੁਜ਼ਰੇ, ਉੱਥੇ ਚੋਣਾਂ, ਫਿਰ ਜਲੰਧਰ ਤੇ ਅੰਮ੍ਰਿਤਸਰ, ਪੰਜੇ ਕਾਰਪੋਰੇਸ਼ਨਾਂ ਮੇਨ ਹੈਗੀਆਂ, ਪੰਜੋ ਨਗਰ ਨਿਗਮ ਹੈਗੇ ਨੇ, ਪੰਜਾਂ ਦੇ ਵਿੱਚ ਦੀ ਇਹ ਜਿਹੜੀ ਯਾਤਰਾ ਹੈ ਉਹ ਜਾਣੀ ਹੈਗੀ ਹੈ।
ਉੱਥੇ ਵੀ ਚੋਣਾਂ ਜੀ। ਹਾਂ, ਪੰਜੋਂ ਨਗਰ ਨਿਗਮਾਂ ਦੇ ਜੀ।
ਸੋ ਇਹਦੇ ਵਿੱਚ ਇਹਨਾਂ ਨੂੰ ਅੱਗੇ ਯਾਤਰਾ ਦਾ ਕਿੰਨਾ ਕੁ, ਹੁਣ ਕਈ ਤਾਂ ਇਹ ਵੀ ਕਹਿੰਦੇ ਨੇ ਕਿ ਜੇ ਕਾਰਪੋਰੇਸ਼ਨ ਚੋਣਾਂ ਦੇ ਕਰਨਾ ਤਾਂ ਤੁਸੀਂ ਸਿਟੀ ਵਾਈਜ਼ ਕਰ ਲਓ, ਉਹ ਬੈਸਟ ਹੋ ਜਾਏਗਾ।
ਜੀ, ਬਿਲਕੁਲ
ਹੁਣ ਜੇ ਤੁਸੀਂ ਲੁਧਿਆਣਾ ਵਿੱਚ ਦੀ ਗੁਜ਼ਰ ਰਹੇ ਹੈਗੇ ਹੋ ਤਾਂ ਸ਼ਹਿਰੀ ਬੰਦੇ, ਕਾਰੋਬਾਰੀ ਬੰਦੇ, ਇਹ ਤਾਂ ਹੈ ਨਹੀਂ ਕਿ ਤੂੰ ਬਾਹਰੋਂ ਸ਼ਹਿਰ ਚੋਂ ਆ ਕੇ ਸੜਕਾਂ ਤੇ ਖੜ੍ਹ ਕੇ ਤੁਹਾਡੀ ਯਾਤਰਾ ਦਾ ਸਵਾਗਤ ਕਰਨਗੇ।
ਜੀ।
ਸੋ ਇਹਦੇ ਨਾਲ ਮੈਨੂੰ ਤਾਂ ਆਮ ਆਦਮੀ ਪਾਰਟੀ ਲੋਕਾਂ ਦਾ ਇੱਕ ਮੂਡ ਹੈ ਉਹਨੂੰ ਵੀ ਭਾਂਪ ਰਹੀ ਹੈ ਕਿ ਲੋਕਾਂ ਦਾ ਕੀ ਨਜ਼ਰੀਆ ਹੈ, ਕਿਉਂਕਿ ਇਸ ਤੋਂ ਬਾਅਦ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਉਹ ਲੋਕਲ ਬਾਡੀ ਨੇ ਤਾਂ ਨੋਟੀਫਿਕੇਸ਼ਨ ਕਰ ਦਿੱਤਾ ਹੈਗਾ, ਤੇ ਇਹਨਾਂ ਨੂੰ ਲੱਗਦਾ ਕਿ ਅਸੀਂ ਚਲੋ ਇਸ ਬਹਾਨੇ ਦੋ ਤਿੰਨ ਚੀਜ਼ਾਂ ਅਸੀਂ ਇੱਕੋ ਟਾਈਮ ਤੇ ਚੈੱਕ ਕਰ ਲਵਾਂਗੇ ਕਿ ਲੋਕ ਰਿਸਪੌਂਡ ਕਿੱਦਾਂ ਕਰਦੇ ਹੈਗੇ ਨੇ।
ਜੀ। ਜੀ।
ਇੱਕ ਜਿਹੜਾ ਨਵਾਂ ਚਿਹਰਾ ਇਹਨਾਂ ਨੇ ਦਿੱਤਾ ਹੈ, ਹਿੰਦੂ ਚਿਹਰਾ ਜਿਵੇਂ ਕਹਿੰਦੇ ਆ ਨਾ, ਇੱਕ ਕਮਿਊਨਿਟੀ 'ਚ, ਉਹਨੂੰ ਲੱਗਦਾ ਇਸ ਕਿ ਦਲਿਤ ਵਰਗ ਨੂੰ ਅਸੀਂ ਸੈਟੀਸਫਾਈ ਕਰ ਲਿਆ ਕਿ ਉਹਨਾਂ ਦੇ 6 ਵਜ਼ੀਰ ਹੈ ਜਿਹੜੇ ਉਹ ਸਾਡੀ ਵਜ਼ਾਰਤ 'ਚ ਹੈਗੇ।
ਜੀ।
ਹਿੰਦੂ ਕਿਤੇ ਨਾ ਕਿਤੇ ਮਨਫੀ ਫੀਲ ਕਰਦੇ ਸੀ। ਪਿਛਲੇ ਟਾਈਮ 'ਚ ਸ਼ਹਿਰੀ ਖੇਤਰਾਂ ਦੇ ਵਿੱਚ ਤਾਂ ਆਪਾਂ ਦੇਖਿਆ ਲਾਅ ਐਂਡ ਆਰਡਰ ਦੀ ਚੀਜ਼ਾਂ ਦਾ ਅਸਰ ਹੈ ਜਿਹੜਾ ਉਹ ਸ਼ਹਿਰੀ ਲੋਕ ਜ਼ਿਆਦਾ ਭੈ ਮੰਨਦੇ, ਉਹਨਾਂ ਨੂੰ ਲੱਗਦਾ ਕਿ ਮਾਹੌਲ ਠੀਕ ਨਹੀਂ ਹੈਗਾ, ਹੈ ਨਾ।
ਜੀ।
ਤੇ ਇਵੇਂ ਜਿਵੇਂ ਫਿਰੌਤੀਆਂ ਦੀਆਂ ਗੱਲਾਂ ਆਉਂਦੀਆਂ ਜਾਂ ਇਨਵੈਸਟਮੈਂਟ ਦੀਆਂ ਗੱਲਾਂ ਹੋ ਰਹੀਆਂ ਸਾਰੀਆਂ, ਸੋ ਉਸ ਗੱਲ ਨੂੰ ਵੀ ਕਾਊਂਟਰ ਕਰਨੇ ਲੱਗਦਾ ਕਿ ਹਿੰਦੂ ਵਰਗ ਦੇ ਵਿੱਚ ਜਾਣ ਦੇ ਲਈ ਵੀ ਇਹ ਇੱਕ ਐਫਰਟਸ ਹੋ ਸਕਦਾ। ਬੇਸਿਕਲੀ ਜਿਹੜੀ ਮੈਂ ਸਮਝਦਾ ਉਹ ਹੈਗੀ ਕਾਰਪੋਰੇਸ਼ਨ ਚੋਣਾਂ। ਹੁਣ ਇਹ ਯਾਤਰਾ ਕਿੰਨਾ ਕੁ ਅਮਨ ਅਰੋੜਾ ਇਹਦੇ ਵਿੱਚ ਉੱਭਰ ਕੇ ਸਾਹਮਣੇ ਆਉਂਦੇ ਆ, ਲੋਕਾਂ ਦੇ ਮੂਡ ਦਾ ਕਿੰਨਾ ਕੁ ਪਤਾ ਲੱਗਦਾ ਹੈ, ਉਸ ਨੂੰ ਲੈ ਕੇ ਫਿਰ ਨਵੀਆਂ ਰਣਨੀਤੀਆਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੀ ਘੜਦੀ ਹੈ, ਇਹ ਆਉਣ ਵਾਲੇ ਦਿਨਾਂ 'ਚ ਆਪਣੇ ਸਾਹਮਣੇ ਆ ਜਾਏਗਾ।
ਜੀ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।